ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਜ਼ਿਲ੍ਹਾ ਸੰਗਰੂਰ ਦੇ pind namol ਤੋਂ। ਦਸਵੀਂ ਜਮਾਤ ਦੇ ਪੇਪਰ ਦੇਣ ਵਾਲੀ ਸੋਲਾਂ ਸਾਲ ਦੀ ਇੱਕ ਬੱਚੀ, ਜਿਸ ਦਾ ਨਾਮ ਸਿਮਰਨਜੀਤ ਕੌਰ ਕਰਕੇ ਦੱਸਿਆ ਜਾ ਰਿਹਾ ਹੈ, ਇਸ ਬੱਚੀ ਨੇ ਆਪਣੇ ਘਰ ਦੇ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਹੈ, ਗਲ ਦੇ ਵਿੱਚ ਫਾਂਸੀ ਲਾ ਕੇ ਖੁਦਕੁਸ਼ੀ ਕੀਤੀ ਹੈ। ਇਸ ਬੱਚੀ ਦੇ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਿਕ ਇਸ ਬੱਚੀ ਨੂੰ ਕੋਈ ਮੁੰਡਾ ਤੰਗ ਪਰੇਸ਼ਾਨ ਕਰਦਾ ਸੀ, ਜਿਹਦੇ ਕਰਕੇ ਇਸ ਬੱਚੀ ਨੇ ਆਹ ਕਦਮ ਚੱਕਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਬੱਚੀ ਦੇ ਮਾਪੇ ਵੀ ਨਹੀਂ ਹਨ। ਇਸ ਬੱਚੀ ਦਾ ਪਾਲਣ ਪੋਸ਼ਣ ਇਹਦੀ ਬਜ਼ੁਰਗ ਦਾਦੀ ਵੱਲੋਂ ਕੀਤਾ ਜਾਂਦਾ ਹੈ। ਇਹਦੇ ਦਾਦਾ ਜੀ ਦੀ ਜਿਹੜੀ ਪੈਨਸ਼ਨ ਆਉਂਦੀ ਹੈ, ਉਹਦੇ ਨਾਲ ਘਰ ਦਾ ਗੁਜ਼ਾਰਾ ਹੁੰਦਾ ਹੈ। ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਸ ਬੱਚੀ ਨੂੰ ਜਿਹੜਾ ਮੁੰਡਾ ਤੰਗ ਪਰੇਸ਼ਾਨ ਕਰਦਾ ਸੀ, ਉਹ ਇਹ ਗੱਲ ਕਹਿੰਦਾ ਸੀ ਕਿ ਤੇਰੇ ਮਾਪੇ ਨਹੀਂ ਹਨ, ਤੇਰਾ ਕੋਈ ਭਾਈ ਭੈਣ ਨਹੀਂ ਹੈ, ਮੇਰਾ ਕੋਈ ਕੀ ਵਿਗਾੜ ਲਏਗਾ, ਤੂੰ ਮੇਰਾ ਕੀ ਕਰ ਲੇਂਗੀ। ਸ਼ਾਇਦ ਇਸ ਕਰਕੇ ਡਿਪਰੈਸ਼ਨ ਦੇ ਵਿੱਚ ਆ ਕੇ ਬੱਚੀ ਨੇ ਇਹ ਕਦਮ ਚੁੱਕਿਆ ਹੈ। ਇਹ ਬੱਚੀ ਲੌਂਗੋਵਾਲ ਦੇ ਇੱਕ ਸਕੂਲ ਦੇ ਵਿੱਚ ਪੜ੍ਹਦੀ ਸੀ ਤੇ ਇਹ ਜਿਹੜਾ ਮੁੰਡਾ ਇਹਨੂੰ ਤੰਗ ਪਰੇਸ਼ਾਨ ਕਰਦਾ ਹੈ, ਇਹਦੇ ਬਾਰੇ ਦੱਸਿਆ ਜਾਂਦਾ ਹੈ ਕਿ ਇਹ ਸਕੂਲ ਦਾ ਨਹੀਂ ਸੀ, ਸਕੂਲ ਤੋਂ ਬਾਹਰੋਂ ਦਾ ਕਿਤੇ ਸੀ। ਇਹ ਜਿੰਨੀ ਵੀ ਜਾਣਕਾਰੀ ਮੈਂ ਆਪ ਜੀ ਨਾਲ ਸਾਂਝੀ ਕੀਤੀ ਹੈ, ਸੁਨਾਮ ਨਿਊਜ਼ ਟੁਡੇ ਨਾਮਕ ਇੱਕ ਫੇਸਬੁੱਕ ਪੇਜ ਦੇ ਉੱਤੇ ਇੱਕ ਵੀਡੀਓ ਆਈ ਹੈ, ਜਿਹਦੇ ਵਿੱਚ ਇਸ ਬੱਚੀ ਦੇ ਪਰਿਵਾਰ ਵਾਲੇ ਜਾਣਕਾਰੀ ਦੇ ਰਹੇ ਹਨ। ਉਹਦੇ ਸੋਰਸ ਦੇ ਅਕੋਰਡਿੰਗ ਆਪ ਜੀ ਨਾਲ ਜਾਣਕਾਰੀ ਮੈਂ ਸਾਂਝੀ ਕਰ ਰਿਹਾ। ਜੇ ਆਪ ਜੀ ਇਸ ਪੂਰੀ ਵੀਡੀਓ ਨੂੰ ਦੇਖਣਾ ਚਾਹੁੰਦੇ ਹੋ, ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੈ, ਆਪ ਜੀ ਉੱਥੇ ਜਾ ਕੇ ਦੇਖ ਸਕਦੇ ਹੋ। ਕੁਝ ਕੁ ਵਿਚਾਰ ਮੈਂ ਹੁਣ ਆਪਣੇ ਆਪ ਜੀ ਨਾਲ ਸਾਂਝੇ ਕਰਨਾ ਚਾਹੁੰਦਾ ਹਾਂ। ਸਭ ਤੋਂ ਪਹਿਲਾਂ ਮੈਂ ਬੱਚਿਆਂ ਨਾਲ ਗੱਲ ਕਰਨਾ ਚਾਹੁੰਦਾ ਹਾਂ, ਆਪਣੀਆਂ ਬੱਚੀਆਂ ਨਾਲ, ਭੈਣਾਂ ਨਾਲ ਗੱਲ ਕਰਨਾ ਚਾਹੁੰਦਾ ਹਾਂ। ਬੱਚੋ, ਜੇ ਤੁਹਾਨੂੰ ਕਦੀ ਵੀ ਇਹੋ ਜਿਹੀ ਕੋਈ ਗੱਲ ਲੱਗਦੀ ਹੈ ਕਿ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਹੈ, ਤਾਂ ਤੁਸੀਂ ਕਦੀ ਵੀ ਇਹੋ ਜਿਹਾ ਕੋਈ ਸਟੈਪ ਨਹੀਂ ਚੱਕਣਾ। ਤੁਸੀਂ ਆਪਣੇ ਪਰਿਵਾਰ ਵਾਲਿਆਂ ਨਾਲ ਗੱਲ ਕਰੋ, ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰੋ। ਜੇ ਕੋਈ ਤੁਹਾਡੀ ਮਦਦ ਨਹੀਂ ਕਰਦਾ ਤਾਂ ਤੁਸੀਂ ਆਪਣੇ ਹੱਕ ਲਈ ਖੁਦ ਆਵਾਜ਼ ਬੁਲੰਦ ਕਰੋ, ਪ੍ਰਸ਼ਾਸਨ ਨਾਲ ਜਾ ਕੇ ਗੱਲ ਕਰੋ। ਔਰ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਪ੍ਰਸ਼ਾਸਨ ਵੀ ਤੁਹਾਡੀ ਗੱਲ ਨਹੀਂ ਸੁਣ ਰਿਹਾ, ਤੁਹਾਡਾ ਪਰਿਵਾਰ ਤੁਹਾਡੀ ਗੱਲ ਨਹੀਂ ਸੁਣ ਰਿਹਾ, ਪਹਿਲੀ ਗੱਲ ਤਾਂ ਪਰਿਵਾਰ ਹੀ ਤੁਹਾਡੀ ਗੱਲ ਸੁਣ ਲਏਗਾ, ਪਰ ਜੇ ਤੁਹਾਡਾ ਪਰਿਵਾਰ ਤੁਹਾਡੀ ਗੱਲ ਨਹੀਂ ਸੁਣ ਰਿਹਾ, ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਸੁਣ ਰਿਹਾ, ਤਾਂ ਆਪਣੀ ਆਵਾਜ਼ ਖੁਦ ਬੁਲੰਦ ਕਰਦੇ ਹੋਏ ਤੁਸੀਂ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਆਪਣੀ ਆਵਾਜ਼ ਅੱਗੇ ਰੱਖ ਸਕਦੇ ਹੋ, ਆਪਣਾ ਜੋ ਵੀ ਤੁਹਾਡੀ ਪ੍ਰੋਬਲਮ ਹੈ ਉਹ ਸਾਂਝੀ ਕਰ ਸਕਦੇ ਹੋ। ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜੋ ਵੀ ਗੱਲ ਤੁਸੀਂ ਕਰਨੀ ਹੈ ਬਿਲਕੁਲ ਸੱਚੀ ਕਰਨੀ ਹੈ, ਕਿਉਂਕਿ ਤੁਹਾਨੂੰ ਉਹਨਾਂ ਗੱਲਾਂ ਦਾ ਜਵਾਬ ਵੀ ਦੇਣਾ ਪਵੇਗਾ। ਪਰ ਜਿਹੜੇ ਆਹ ਕਦਮ ਚੱਕਣੇ ਨੇ ਨਾ, ਇਹ ਬਿਲਕੁਲ ਗਲਤ ਹੈ। ਇਹ ਸ਼ਰਾਰਤੀ ਅਨਸਰ ਤੁਹਾਡੇ ਡਰ ਦਾ ਹੀ ਫਾਇਦਾ ਚੱਕਦੇ ਹਨ, ਉਹ ਤੁਹਾਡੇ ਡਰ ਦਾ ਫਾਇਦਾ ਚੱਕਦੇ ਹੋਏ ਹੀ ਤੁਹਾਡਾ ਮਿਸਯੂਜ਼ ਕਰਦੇ ਹਨ। ਇਸ ਕਰਕੇ ਬਿਲਕੁਲ ਵੀ ਡਰਨ ਦੀ ਲੋੜ ਨਹੀਂ। ਤੁਸੀਂ ਆਪਣੇ ਪਰਿਵਾਰ ਨਾਲ ਗੱਲ ਕਰੋ, ਸਾਰੀ ਗੱਲ ਸਮਝਾਓ। ਜੇ ਤੁਹਾਡੇ ਤੋਂ ਵੀ ਕੋਈ ਗਲਤੀ ਹੋਈ ਹੈ ਤਾਂ ਵੀ ਤੁਸੀਂ ਆਪਣੇ ਪਰਿਵਾਰ ਨੂੰ ਦੱਸੋ ਕਿ ਮੇਰੇ ਤੋਂ ਇਹ ਗਲਤੀ ਹੋਈ ਹੈ। ਪਰਿਵਾਰ ਵਾਲੇ ਵੱਧ ਤੋਂ ਵੱਧ ਤੁਹਾਨੂੰ ਡਾਂਟਣਗੇ, ਇੱਕ ਦੋ ਥੱਪੜ ਲਾਣਗੇ, ਲੇਕਿਨ ਉਹ ਤੁਹਾਡਾ ਸਾਥ ਦੇਣਗੇ। ਔਰ ਮੇਰੀ ਪਰਿਵਾਰ ਵਾਲਿਆਂ ਨੂੰ ਵੀ ਇੱਕ ਬੇਨਤੀ ਹੈ, ਜਿੱਥੇ ਆਪਣੇ ਬੱਚਿਆਂ ਦੀ ਗਲਤੀ ਹੁੰਦੀ ਹੈ ਨਾ, ਉੱਥੇ ਆਪਣੇ ਬੱਚਿਆਂ ਨੂੰ ਰੋਕਿਆ ਟੋਕਿਆ ਕਰੋ।
ਮੈਂ ਇਹ ਚੀਜ਼ ਵੀ ਬਹੁਤ ਦੇਖਦਾ ਕਿ ਕਈ ਵਾਰ ਗਲਤੀ ਤਾਂ ਆਪਣੇ ਬੱਚੇ ਦੀ ਹੁੰਦੀ ਹੈ, ਲੇਕਿਨ ਆਪਾਂ ਇਲਜ਼ਾਮ ਦੂਸਰੇ 'ਤੇ ਲਾਉਣਾ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਕਿ ਆਪਾਂ ਨੂੰ ਕਈ ਵਾਰ ਇਹ ਦੇਖਣ ਨੂੰ ਮਿਲਦਾ ਹੈ ਕਿ ਇੱਕ ਮੁੰਡਾ ਅਤੇ ਇੱਕ ਕੁੜੀ ਆਪਸ ਦੇ ਵਿੱਚ ਉਹਨਾਂ ਦੀ ਦੋਸਤੀ ਹੈ। ਜਦ ਪਰਿਵਾਰ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿ ਸਾਡੀ ਕੁੜੀ ਦੀ ਕਿਸੇ ਮੁੰਡੇ ਨਾਲ ਦੋਸਤੀ ਹੈ, ਤਾਂ ਆਪਣੀ ਕੁੜੀ ਨੂੰ ਕੁਝ ਕਹਿਣ ਦੀ ਬਜਾਏ ਉਹ ਉਸ ਮੁੰਡੇ ਨੂੰ ਹੀ ਗਲਤ ਕਹਿੰਦੇ ਹਨ ਕਿ ਇਸ ਮੁੰਡੇ ਨੇ ਹੀ ਸਾਡੀ ਕੁੜੀ ਨੂੰ ਆਪਣੇ ਮਗਰ ਲਾਇਆ ਹੈ। ਨਹੀਂ, ਇੱਥੇ ਤੁਸੀਂ ਗਲਤ ਹੋ। ਜੇ ਉਹ ਮੁੰਡਾ ਅਤੇ ਕੁੜੀ ਆਪਸ ਵਿੱਚ ਦੋਸਤ ਹਨ ਤਾਂ ਉਹ ਆਪਣੀ ਸਹਿਮਤੀ ਨਾਲ ਹਨ। ਜੇ ਤੁਸੀਂ ਉਸ ਮੁੰਡੇ ਨੂੰ ਗਲਤ ਕਹਿ ਰਹੇ ਹੋ ਤਾਂ ਆਪਣੀ ਕੁੜੀ ਨੂੰ ਵੀ ਤੁਹਾਨੂੰ ਗਲਤ ਕਹਿਣਾ ਚਾਹੀਦਾ ਹੈ। ਇਸ ਤੋਂ ਇਲਾਵਾ ਕਈ ਵਾਰ ਸਾਨੂੰ ਇਹੋ ਜਿਹੀ ਘਟਨਾਵਾਂ ਵੀ ਦੇਖਣ ਨੂੰ ਮਿਲਦੀਆਂ ਹਨ ਕਿ ਮੁੰਡੇ ਕੁੜੀਆਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਹਨ। ਉਹਦਾ ਮੈਂ ਦੱਸ ਚੁੱਕਿਆ ਹਾਂ ਕਿ ਕੁੜੀਆਂ ਨੂੰ ਚਾਹੀਦਾ ਹੈ ਕਿ ਆਪਣੇ ਹੱਕ ਲਈ ਆਵਾਜ਼ ਬੁਲੰਦ ਕਰੋ। ਜੇ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ, ਕੁਛ ਗਲਤ ਹੋ ਰਿਹਾ, ਤੁਸੀਂ ਆਵਾਜ਼ ਬੁਲੰਦ ਕਰੋ। ਜੇ ਤੁਸੀਂ ਚੁੱਪ ਰਹੋਗੇ, ਬਰਦਾਸ਼ਤ ਕਰੋਗੇ, ਤਾਂ ਤੁਹਾਡੀ ਚੁੱਪ ਦਾ, ਤੁਹਾਡੇ ਡਰ ਦਾ ਇਹ ਸ਼ਰਾਰਤੀ ਅਨਸਰ ਨਾਜਾਇਜ਼ ਫਾਇਦਾ ਜ਼ਰੂਰ ਚੱਕਣਗੇ। ਹੋ ਸਕਦਾ ਤੁਹਾਡੇ ਨਾਲ ਕੁਛ ਗਲਤ ਨਾ ਹੋਵੇ, ਹੋ ਸਕਦਾ, ਪਰ ਉਹ ਕਿਸੇ ਹੋਰ ਨਾਲ ਤਾਂ ਗਲਤ ਕਰ ਸਕਦੇ ਹਨ ਨਾ। ਇਸ ਲਈ ਜੇ ਤੁਸੀਂ ਕਿਤੇ ਵੀ ਕੁਛ ਗਲਤ ਹੁੰਦਾ ਦੇਖਦੇ ਹੋ ਤਾਂ ਆਪਣੀ ਆਵਾਜ਼ ਬੁਲੰਦ ਕਰੋ, ਦੱਸੋ ਕਿ ਇਹ ਚੀਜ਼ ਗਲਤ ਹੈ, ਪਰ ਜਿੰਨੀ ਕੁ ਗੱਲ ਹੈ ਓਨੀ ਕੁ ਦੱਸੋ, ਵਧਾ ਚੜ੍ਹਾ ਕੇ ਬਿਲਕੁਲ ਨਹੀਂ ਦੱਸਣੀ ਚਾਹੀਦੀ ਔਰ ਇਹੋ ਜਿਹੇ ਸਟੈਪ ਤਾਂ ਬਿਲਕੁਲ ਵੀ ਨਹੀਂ ਚੱਕਣੇ ਚਾਹੀਦੇ। ਔਰ ਅਗਰ ਤੁਸੀਂ ਕੋਈ ਗਲਤੀ ਕੀਤੀ ਹੈ ਤਾਂ ਉੱਥੇ ਆਪਣੀ ਗਲਤੀ ਦਾ ਇਲਜ਼ਾਮ ਦੂਸਰੇ 'ਤੇ ਨਾ ਲਾਓ, ਕਿਉਂਕਿ ਤੁਹਾਡੀ ਇਸ ਗਲਤੀ ਕਰਕੇ ਕਿਸੇ ਹੋਰ ਦੀ ਸਾਰੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ। ਅਤੇ ਇਸ ਘਟਨਾ ਦੇ ਬਾਰੇ ਤਾਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਇਸ ਘਟਨਾ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਅਤੇ ਜਿਹੜਾ ਵੀ ਦੋਸ਼ੀ ਹੈ ਉਹਦੇ ਉੱਤੇ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਅਖੀਰ ਦੇ ਵਿੱਚ ਮੇਰੀ ਬੇਨਤੀ ਹੈ ਮਾਪਿਆਂ ਨੂੰ, ਪਰਿਵਾਰ ਵਾਲਿਆਂ ਨੂੰ, ਆਪਣੇ ਬੱਚਿਆਂ ਦਾ ਇਹੋ ਜਿਹੇ ਸਕੂਲ ਦੇ ਵਿੱਚ ਐਡਮਿਸ਼ਨ ਕਰਾਓ ਜਿਸ ਸਕੂਲ ਦੇ ਵਿੱਚ ਸੀ ਸੀ ਟੀ ਵੀ ਕੈਮਰੇ ਲੱਗੇ ਹੋਣ, ਤਾਂ ਕਿ ਸਕੂਲ ਦੇ ਵਿੱਚ ਬੱਚਿਆਂ ਦੀ ਜੋ ਐਕਟੀਵਿਟੀ ਹੈ ਉਹਦੇ ਬਾਰੇ ਪਤਾ ਲੱਗਦਾ ਰਹੇ। ਅਗਰ ਸਕੂਲ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰੀ ਹੈ ਕਿ ਕੋਈ ਬੱਚਾ, ਕੋਈ ਮੁੰਡਾ ਕਿਸੇ ਕੁੜੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ ਤਾਂ ਪਤਾ ਲੱਗਦਾ ਰਹੂਗਾ। ਅਗਰ ਉਹ ਆਪਸੀ ਸਹਿਮਤੀ ਦੇ ਨਾਲ ਹੈ ਔਰ ਕੁੜੀ ਝੂਠਾ ਇਲਜ਼ਾਮ ਲਾ ਰਹੀ ਹੈ, ਉਹ ਵੀ ਪਤਾ ਲੱਗਦਾ ਰਹੂਗਾ। ਔਰ ਅਗਰ ਮੁੰਡਾ ਸੱਚਮੁੱਚ ਪਰੇਸ਼ਾਨ ਕਰ ਰਿਹਾ ਤਾਂ ਉਹ ਵੀ ਪਤਾ ਲੱਗਦਾ ਰਹੂਗਾ। ਇਸ ਕਰਕੇ ਆਪਣੇ ਬੱਚਿਆਂ ਦਾ ਇਹੋ ਜਿਹੇ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਣਾ ਚਾਹੀਦਾ ਹੈ ਜਿਸ ਸਕੂਲ ਦੇ ਵਿੱਚ ਘੱਟੋ ਘੱਟ ਸੀ ਸੀ ਟੀ ਵੀ ਕੈਮਰੇ ਲੱਗੇ ਹੋਣ ਔਰ ਚੱਲਦੇ ਹੋਣ। ਇਸ ਤੋਂ ਇਲਾਵਾ ਜੇ ਤੁਹਾਡੇ ਬੱਚੇ ਇਕੱਲੇ ਸਕੂਲ ਤੋਂ ਆਉਂਦੇ ਹਨ ਤਾਂ ਸਕੂਲ ਤੋਂ ਲੈ ਕੇ ਤੁਹਾਡੇ ਘਰ ਤੱਕ ਦੀ ਦੂਰੀ ਕਿੰਨੀ ਹੈ, ਅਗਰ ਤੁਹਾਡਾ ਬੱਚਾ ਪੈਦਲ ਆ ਰਿਹਾ ਤਾਂ ਕਿੰਨੇ ਸਮੇਂ ਦੇ ਵਿੱਚ ਪਹੁੰਚ ਰਿਹਾ, ਇਹ ਰਿਸਪੋਂਸੀਬਿਲਟੀ ਤੁਹਾਡੀ ਬਣਦੀ ਹੈ ਕਿ ਛੁੱਟੀ ਤੋਂ ਬਾਅਦ ਬੱਚਾ ਕਿੰਨੇ ਟਾਈਮ ਤੱਕ ਪਹੁੰਚਿਆ। ਬੱਚਾ ਇਹ ਕਹਿ ਦਿੰਦਾ ਕਿ ਅੱਜ ਮੈਂ ਆਪਣੇ ਦੋਸਤ 'ਤੇ ਜਾ ਰਿਹਾ, ਜਾਂ ਕੁੜੀ ਕਹਿ ਦਿੰਦੀ ਹੈ ਕਿ ਅੱਜ ਮੈਂ ਆਪਣੀ ਸਹੇਲੀ 'ਤੇ ਜਾ ਰਹੀ ਹਾਂ, ਮੈਨੂੰ ਆਹ ਕੰਮ ਹੈ। ਕੀ ਤੁਸੀਂ ਕਨਫਰਮ ਕਰਦੇ ਹੋ ਕਿ ਸੱਚਮੁੱਚ ਉਹ ਬੱਚਾ ਜਾਂ ਉਹ ਬੱਚੀ ਉੱਥੇ ਗਏ ਹਨ ਜਾਂ ਨਹੀਂ? ਮੈਂ ਦੋਨਾਂ ਦੀ ਗੱਲ ਕਰਦਾ। ਜੇ ਕੋਈ ਮੁੰਡਾ ਬਹਾਨੇ ਲਾ ਕੇ ਕਿਤੇ ਹੋਰ ਜਾ ਰਿਹਾ ਤਾਂ ਮਾਪਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਬੱਚਾ ਕਿੱਥੇ ਗਿਆ। ਜੇ ਕੁੜੀ ਕਿਤੇ ਹੋਰ ਜਾ ਰਹੀ ਹੈ ਤਾਂ ਮਾਪਿਆਂ ਨੂੰ ਪਤਾ ਹੋਣਾ ਚਾਹੀਦਾ ਸਾਡਾ ਬੱਚਾ ਕਿੱਥੇ ਜਾ ਰਿਹਾ। ਹੁਣ ਕਈ ਲੋਕ ਇਹ ਕਹਿਣਗੇ ਕਿ ਇਹ ਤਾਂ ਬੰਦਿਸ਼ ਦੇ ਵਿੱਚ ਪਾਉਣ ਵਾਲੀ ਗੱਲ ਹੈ। ਨਹੀਂ, ਜਦੋਂ ਤੱਕ ਬੱਚਾ ਬਾਲਿਗ ਨਹੀਂ ਹੋ ਜਾਂਦਾ, ਉਦੋਂ ਤੱਕ ਮਾਂ-ਬਾਪ ਦੀ ਰਿਸਪੌਂਸਿਬਿਲਟੀ ਬਣਦੀ ਹੈ ਬੱਚਿਆਂ ਦਾ ਧਿਆਨ ਰੱਖਣਾ ਕਿ ਤੁਹਾਡਾ ਬੱਚਾ ਕਿਹੜੀ ਸੰਗਤ ਦੇ ਵਿੱਚ ਹੈ, ਕੀ ਕੁਛ ਕਰ ਰਿਹਾ ਹੈ। ਤੁਹਾਡੇ ਬੱਚੇ ਦੀ ਕੁਛ ਇਹੋ ਜਿਹੀ ਹਰਕਤ ਹੋਵੇ ਜਿਹਦੇ ਕਰਕੇ ਕਿਸੇ ਹੋਰ ਨੂੰ ਪਰੇਸ਼ਾਨੀ ਹੋਵੇ, ਉਹਦੇ ਜ਼ਿੰਮੇਵਾਰ ਤੁਸੀਂ ਵੀ ਬਹੁਤ ਜ਼ਿਆਦਾ ਹੋਵੋਗੇ, ਕਿਉਂਕਿ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਸੀ ਕਿ ਤੁਸੀਂ ਆਪਣੇ ਬੱਚੇ ਦਾ ਧਿਆਨ ਰੱਖਦੇ। ਬਾਕੀ ਤੁਹਾਡੇ ਕੀ ਵਿਚਾਰ ਹਨ? ਤੁਸੀਂ ਆਪਣੇ ਵਿਚਾਰ ਕਮੈਂਟ ਰਾਹੀਂ ਸਾਂਝੇ ਕਰ ਸਕਦੇ ਹੋ। ਮੈਂ ਜਿੰਨੇ ਵੀ ਵਿਚਾਰ ਆਪ ਜੀ ਨਾਲ ਸਾਂਝੇ ਕਰਦਾ, ਉਹ ਮੇਰੇ ਨਿੱਜੀ ਵਿਚਾਰ ਹੁੰਦੇ ਹਨ, ਮੇਰੀ ਆਪਣੀ ਸੋਚ ਤੇ ਆਪਣੀ ਸਟੱਡੀ ਦੇ ਮੁਤਾਬਿਕ ਹੁੰਦੇ ਹਨ। ਊਣਤਾਈਆਂ ਹੋਣੀਆਂ ਸੁਭਾਵਿਕ ਹੈ। ਜੇ ਕੋਈ ਕਮੀ ਪੇਸ਼ੀ ਲੱਗੇ ਮੈਨੂੰ ਦੱਸੋ, ਮੈਂ ਸੁਧਾਰ ਕਰਾਂਗਾ। ਬਾਕੀ ਤੁਸੀਂ ਇਸ ਘਟਨਾ ਨੂੰ ਕਿਵੇਂ ਵੇਖਦੇ ਹੋ ਔਰ ਇਸ ਚੀਜ਼ ਨੂੰ ਕਿਵੇਂ ਸੁਧਾਰਿਆ ਜਾ ਸਕਦਾ ਤਾਂ ਕਿ ਅੱਗੇ ਤੋਂ ਕੁਝ ਇਹੋ ਜਿਹਾ ਨਾ ਹੋਵੇ, ਉਹ ਵੀ ਆਪਣੇ ਵਿਚਾਰ ਕਮੈਂਟ ਰਾਹੀਂ ਜ਼ਰੂਰ ਸਾਂਝੇ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।